ਸੋ ਲੁਧਿਆਣੇ ਦੇ ਪਿੰਡ ਸਸਰਾਲੀ ਦੇ ਵਿੱਚ ਵੀ ਜ਼ਿਲ੍ਹਾ ਪ੍ਰਸ਼ਾਸਨ ਵੱਡੀ ਗਿਣਤੀ 'ਚ ਪਹੁੰਚਿਆ ਹੈ। ਆਰਮੀ ਦੇ ਵੱਲੋਂ ਮੋਰਚਾ ਸਾਂਭਿਆ ਗਿਆ। ਦੱਸ ਦਈਏ ਕਿ ਤੁਸੀਂ ਬੰਨ ਵੀ ਨੁਕਸਾਨਿਆ ਗਿਆ, ਜਿਸ ਨੂੰ ਲੈ ਕੇ ਡਿਪਟੀ ਕਮਿਸ਼ਨਰ ਹਿਮਾਂਸ਼ੂ ਜੈਨ ਵੀ ਮੌਕੇ ਤੇ ਪਹੁੰਚੇ ਨੇ। ਉਹਨਾਂ ਵੱਲੋਂ ਦੱਸਿਆ ਜਾ ਰਿਹਾ ਹੈ ਪਿੰਡ ਦੇ ਲੋਕਾਂ ਦੇ ਵੱਲੋਂ ਬਚਾਅ ਕਾਰਜ ਜਾਰੀ ਨੇ। ਇਸ ਦੇ ਨਾਲ ਹੀ ਜ਼ਿਲ੍ਹਾ ਪ੍ਰਸ਼ਾਸਨ ਵੀ ਰਾਹਤ ਕਾਰਜਾਂ 'ਚ ਲੱਗਿਆ ਹੋਇਆ ਹੈ। ਉਹਨਾਂ ਨੇ ਦੱਸਿਆ ਹੈ ਕਿ ਨੁਕਸਾਨ ਹੈ ਜਿਹੜਾ ਵੱਡੀ ਗਿਣਤੀ ਦੇ ਵਿੱਚ ਹੋ ਸਕਦਾ ਹੈ। ਇਹ ਵੀ ਦੱਸਿਆ ਲੋਕਾਂ ਨੂੰ ਐਲਰਟ ਮੋਡ ਤੇ ਵੀ ਰੱਖਿਆ ਤਾਂ ਜੋ ਆਪਣੇ ਸਮਾਨ ਨੂੰ ਸੁਰੱਖਿਅਤ ਰੱਖ ਸਕਣ, ਅਜਿਹੀ ਸਥਿਤੀ ਦੇ ਵਿੱਚ ਨਿਪਟਣ ਦੇ ਲਈ ਤਿਆਰ ਰਹਿਣ। ਸੋ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ, ਕੀ ਕਹਿ ਰਹੇ ਨੇ ਪ੍ਰਸ਼ਾਸਨਿਕ ਲੋਕ, ਆਓ ਸੁਣਾਉਂਦੇ ਹਾਂ।
ਇਹ ਸਾਰੇ ਬੰਦੇ ਇੱਥੇ ਮੌਜੂਦ ਨੇ ਸਵੇਰੇ ਤੋਂ ਹੀ। ਪਿੰਡ ਵਾਲੇ 7 ਵਜੇ ਸਾਨੂੰ ਪਤਾ ਲੱਗਿਆ ਸੀ, 7 ਵਜੇ ਤੋਂ ਟੀਮਾਂ ਇੱਥੇ ਮੌਜੂਦ ਹੈ, ਸਾਰੇ ਲੱਗੇ ਹੋਏ ਨੇ, ਦਰਖਤਾਂ ਵਗੈਰਾ ਲਾ ਰਹੇ ਨੇ। ਪਿੰਡ ਬਹਾਵ ਕਾਫੀ ਤੇਜ਼ ਹੈਗਾ ਤੇ ਢਾਹ ਲਾ ਰਿਹਾ ਔਰ ਜਿਹੜਾ ਮਾਰਜਨ ਸੀਗਾ ਬੰਨ ਤੋਂ ਘਟਦਾ ਜਾ ਰਿਹਾ। ਸਵੇਰੇ ਤੱਕ ਜਿਹੜਾ ਕਿ 50-100 ਫੁੱਟ ਸੀਗਾ, ਅੱਜ ਉਹ ਰਹਿ ਕੇ ਹੁਣ 10-15 ਫੁੱਟ ਤੇ ਵੀ ਥੱਲੇ ਆ ਚੁੱਕਿਆ। ਤੇ ਸਾਰੇ ਪਿੰਡ ਵਾਲਿਆਂ ਨੂੰ ਬੇਨਤੀ ਹੈ ਵੀ ਸਤਰਕ ਰਹੋ। ਜਿਹੜੇ ਆਲੇ ਦੁਆਲੇ ਦੇ ਪਿੰਡ ਵਾਲਿਆਂ ਨੂੰ ਬੇਨਤੀ ਹੈ ਵੀ ਆਪਣਾ ਆਪਣਾ ਸਮਾਨ ਜਿਹੜਾ ਕਪੜਾ ਲੱਤਾ ਵਗੈਰਾ ਸਾਰਾ ਉੱਪਰ ਲੈ ਜਾਓ, ਤਾਂ ਕਿ ਉਹ ਜੇ ਕੁਦਰਤ ਨਾ ਕਰੇ, ਜੇ ਰੱਬ ਨਾ ਕਰੇ ਕੁਝ ਹੁੰਦਾ ਜਾਂ ਅਨਸੁਖਾਵਿਕ ਕੀ ਚੀਜ਼ ਵਾਪਰਦੀ ਹੈ, ਆਪਾਂ ਨੂੰ ਮੌਕਾ ਸੰਭਲਣ ਦਾ ਮੌਕਾ ਮਿਲ ਜਾਵੇ। ਤੇ ਜਾਨਵਰਾਂ ਨੂੰ ਵੀ ਆਪਣਾ ਤੁਸੀਂ ਜਿਹੜੇ ਹੈਗੇ ਆ ਉਹਨਾਂ ਨੂੰ ਵੀ ਤੁਸੀਂ ਆਪਣਾ ਥੋੜ੍ਹਾ ਦੇਖ ਲਓ, ਉਹਨਾਂ ਦਾ ਵੀ ਸੰਭਾਲ ਲਿਓ।
ਇਹ ਅਸੀਂ 7 ਅਗਸਤ ਨੂੰ ਬੇਨਤੀ ਕੀਤੀ ਸੀ ਸਰਕਾਰ ਨੂੰ, ਜਦੋਂ ਇੱਥੇ ਮਾਈਨਿੰਗ ਚੱਲਦੀ ਸੀ, ਕਿ ਇਹ ਬੰਨ ਬਹੁਤ ਕਮਜ਼ੋਰ ਹੋ ਗਿਆ ਹੋਇਆ, ਪਰ ਉਦੋਂ ਪ੍ਰਸ਼ਾਸਨ ਜਾਗਿਆ ਨਹੀਂ, ਥੋੜੀ ਬਹੁਤੀ ਮਿੱਟੀ ਮੁੱਟੀ ਪਵਾਈ, ਪਰ ਫਰੋਮ ਲਾਸਟ 15 ਦਿਨਾਂ ਤੋਂ ਇਹ ਕੰਡੀਸ਼ਨ ਬਣੀ ਹੋਈ ਹੈ। ਇੱਥੋਂ ਘੱਟੋ ਘੱਟ 250 ਫੁੱਟ ਦੂਰ ਇਹ ਦਰਿਆ ਵਗਦਾ ਸੀਗਾ, 250 ਦਾ ਵੀ ਮੇਰੇ ਹਿਸਾਬ ਨਾਲ 300 ਫੁੱਟ ਹੀ ਹੋਊਗਾ, ਤੇ ਉਦੋਂ ਦਾ ਇਹ ਪਾਣੀ ਢਾਹ ਲਾਉਂਦਾ ਆ ਰਿਹਾ। ਇਹ ਤਾਂ ਅਸੀਂ ਕਾਫੀ ਨਜ਼ਦੀਕ ਹੈ ਇਸ ਵੇਲੇ ਖੜੇ, ਉੱਥੇ ਦਾ ਬਿਲਕੁਲ ਨਾਲ ਲੱਗ ਗਿਆ ਹੋਇਆ ਬੰਨ ਦੇ ਨਾਲ ਪਾਣੀ। ਸਾਰੀਆਂ ਟੀਮਾਂ, ਆਰਮੀ ਨੂੰ ਅਸੀਂ ਬੇਨਤੀ ਕੀਤੀ, ਪ੍ਰਸ਼ਾਸਨ ਨੂੰ ਕਿਹਾ ਆਰਮੀ ਬੁਲਾਓ, ਐਨਡੀਆਰਐਫ ਦੀ ਟੀਮ ਕਿਹਾ, ਉਹ ਆ ਗਈਆਂ ਨੇ। ਠੀਕ ਹੈ, ਸਾਰੇ ਪਿੰਡਾਂ ਦੇ ਲੋਕਾਂ ਨੂੰ ਬੇਨਤੀ ਕੀਤੀ ਕਿ ਤੁਸੀਂ ਪੁੱਜੋ ਇੱਥੇ, ਤੇ ਲੋਕ ਵੱਡੀ ਗਿਣਤੀ 'ਚ ਪੁੱਜ ਰਹੇ ਆ, ਸੇਵਾ ਕਰ ਰਹੇ ਆ, ਥੈਲੇ ਭਰਾ ਰਹੇ ਆ। ਮੈਂ ਸਵੇਰ ਦਾ 7 ਵਜੇ ਦਾ ਇੱਥੇ ਹੀ, 8 ਵਜੇ ਦਾ ਲੱਗਿਆ ਹੋਇਆ।
ਕਹਿੰਦੇ ਬੰਨ ਟੁੱਟਣ ਕਿਨਾਰੇ ਤੇ ਇੱਥੇ।
ਬਿਲਕੁਲ ਥੋੜਾ ਜਿਹਾ ਬ੍ਰੀਚ ਤਾਂ ਮਾਰੀ ਆ ਉੱਥੇ, ਬਟ ਸਾਡੀ ਕੋਸ਼ਿਸ਼ ਹੈ ਸਾਰੇ ਸਾਥੀਆਂ ਨਾਲ ਮਿਲ ਕੇ, ਪ੍ਰਸ਼ਾਸਨ ਨਾਲ ਮਿਲ ਕੇ ਕਿ ਬੰਨ ਬਚਾ ਲਿਆ ਜਾਵੇ। ਤੇ ਜੇ ਇਹ ਬੰਨ ਟੁੱਟਿਆ, ਮੈਂ ਅੱਜ ਤੋਂ ਇੱਕ ਹਫ਼ਤੇ ਪਹਿਲਾਂ ਵੀ ਕਿਹਾ ਸੀ, ਜੇ ਇਹ ਬੰਨ ਟੁੱਟਿਆ ਤਾਂ ਲੁਧਿਆਣਾ ਡੁੱਬੂਗਾ। ਉਸ ਵੇਲੇ ਗੌਰ ਨਹੀਂ ਕੀਤੀ, ਹੁਣ ਪੱਥਰ ਵੀ ਆ ਗਿਆ, ਬਾਕੀ ਚੀਜ਼ਾਂ ਆ ਗਈਆਂ ਹੋਈਆਂ ਨੇ।
ਪ੍ਰਸ਼ਾਸਨ ਪਹੁੰਚਿਆ ਮੌਕੇ ਤੇ ਹੁਣ?
ਹਾਂ, ਡੀਸੀ ਸਾਹਿਬ ਹੈਗੇ ਨੇ, ਡੀਸੀ ਸਾਹਿਬ ਹੈਗੇ ਨੇ, ਐਸਡੀਐਮ ਹੈਗੇ ਆ, ਏਡੀਸੀ ਹੈਗੇ ਆ, ਪੁਲਿਸ ਦੀਆਂ ਟੀਮਾਂ ਹੈਗੀਆਂ।
ਵਾਹਿਗੁਰੂ ਪਹਿਲਾਂ ਵੀ ਪਤਾ ਹੀ ਹੈ ਸੰਗਤ ਨੂੰ, ਠੀਕ ਹੈ ਜੀ, ਜਿਹੜੇ ਮੋਹਤਬਾਰ ਆ ਕੋਈ ਵੀ ਇਸ ਟਾਈਮ, ਚਾਹੇ ਲੀਡਰ ਆ, ਚਾਹੇ ਕੋਈ ਵੀ ਮੁੱਖ ਮੰਤਰੀ ਹੈ, ਚਾਹੇ ਇਹਨਾਂ ਨੂੰ ਸਾਰਾ ਕੁਝ ਪਹਿਲਾਂ ਪਤਾ ਵੀ ਇਹ ਕੋਲ ਨਾ ਕੋਈ ਰੋਕ ਠੋਕਰ ਆ, ਨਾ ਕੋਈ ਰੋਕਥਾਮ ਹੋਰ ਆ। ਅੱਜ ਵੀ 10 ਦਿਨ ਦਰਿਆ ਬਹੁਤ ਪਹਿਲਾਂ ਪਿੱਛੇ ਸੀਗਾ ਜੀ, ਅੱਜ ਘੱਟੋ ਘੱਟ ਆਪਾਂ ਕਹਿ ਦਈਏ ਕਿੱਲੇ ਦੀ ਵਾਰ ਪਿੱਛੇ ਸੀ ਜਾਣੀ ਕਿ, ਠੀਕ ਹੈ ਜੀ। ਉਹਦੇ ਮੋਹਰੇ ਠੋਕਰ ਵੀ ਹੈਗਾ, ਜਿਹੜੀ ਅੱਜ ਹੁਣ ਮੌਕੇ ਤੇ ਠੋਕਰ ਹੋਣ ਲੱਗੀ, ਉਸ ਟਾਈਮ ਵੀ ਹੋ ਸਕਦੀ ਸੀ ਸਰ।
ਕੀ ਲੱਗਦਾ ਹੁਣ ਡਿਪਟੀ ਕਮਿਸ਼ਨਰ ਅਤੇ ਆਰਮੀ ਦੀਆਂ ਗੱਡੀਆਂ?
ਹੁਣ ਮੌਕੇ ਤੇ ਸਰ, ਮੌਕੇ ਤੇ ਉਹਦੇ ਮੋਹਰੇ ਕੀ ਜ਼ੋਰ ਆ? ਪਰਮਾਤਮਾ ਦਾ ਇਹ ਖਵਾਜਾ ਪੀਰ ਆ, ਉੱਚ ਦਾ ਪੀਰ ਹੋਇਆ, ਇਹਦੇ ਮੋਹਰੇ ਕਿਸੇ ਦਾ ਜ਼ੋਰ ਨਹੀਂਗਾ।
ਹੂੰ ਹੂੰ ਹੂੰ। ਹੁਣ ਕੀ ਹਾਲਾਤ ਕੀ ਆ ਹੁਣ ਦੇ?
ਲੇਕਿਨ ਇਹ ਆ ਵੀ ਹਾਲਾਤ ਬਹੁਤ ਮਾੜੇ ਹਾਲਾਤ ਚੱਲ ਰਹੇ ਸਰ।
ਨੇੜੇ ਆ ਚੁੱਕਾ ਬਿਲਕੁਲ ਦਰਿਆ ਬੰਨ ਦੇ। ਅਸੀਂ ਤਾਂ ਇਹੀ ਗੱਲ ਕਹਿੰਦੇ ਹਾਂ, ਖਵਾਜਾ ਪੀਰ ਮਿਹਰ ਕਰੇ, ਉੱਪਰੋਂ ਇੰਦਰ ਦੇਵਤਾ ਵੀ ਕਿਰਪਾ ਕਰੇ ਸਤਿਗੁਰੂ।
ਹੁਣ ਸਮਾਨ ਵੀ ਸੰਭਾਲਦੇ ਪਏ ਹੋ ਫਟਾਫਟ ਆਪਣਾ?
ਅਸੀਂ ਕਹਿੰਦੇ ਹਾਂ ਸਰ ਮੋਹਰੇ ਘਰ ਆ ਇਹ, ਹੁਣ ਸਾਡੇ ਆਪਣੇ ਭੈਣ ਭਾਈ ਆ, ਅਸੀਂ ਬੇਸ਼ੱਕ ਹੋਰ ਪਿੰਡ ਦੇ ਬੰਦੇ ਆ, ਸਾਡੇ ਹੈ ਤਾਂ ਆਪਣੇ ਆ ਨਾ। ਅਸੀਂ ਕਹਿਣਾ ਨਹੀਂ ਸਾਡੀ ਮਾਤਾ ਉਹ, ਸਾਡਾ ਫਰਜ਼ ਬਣਦਾ ਸਿੰਘਾਂ ਦੇ ਤੌਰ ਤੇ।
ਹੁਣ ਸਮਾਨ ਸੰਭਾਲੀ ਜਾ ਰਹੇ ਸਾਰੇ ਪਿੰਡ ਵਾਲੇ?
ਸੰਭਾਲੂਗੇ ਬਾਬਾ ਜੀ, ਉਹ ਦੇਖੋ ਕਹਿੰਦੇ ਸੀ ਵੀ ਆਪਣਾ ਸਮਾਨ ਸੰਭਾਲ ਕੇ।
ਦੇਖੋ, 7-8 ਦਿਨ ਤੋਂ ਸਾਡੀਆਂ ਪੂਰੀਆਂ ਪਿੰਡਾਂ ਦੀਆਂ ਪੰਚਾਇਤਾਂ, ਸਾਡੇ ਤਾਇਆ ਜੀ ਖਾਸ ਕਰਕੇ ਸਸਰਾਲੀ ਕਲੋਨੀ ਤੋਂ ਬੂਥਗੜ੍ਹ ਸਾਡਾ ਇੱਕ ਪਿੰਡ ਆ ਦੋਵਾਂ ਦਾ, ਇੱਥੇ ਅੱਜ ਕਈ ਦਿਨ ਤੋਂ ਇਹ ਕੰਮ ਚੱਲਦਾ ਵਾ। ਪ੍ਰਸ਼ਾਸਨ ਨੂੰ ਬੜੀਆਂ ਬੇਨਤੀਆਂ ਕੀਤੀਆਂ, ਪ੍ਰਸ਼ਾਸਨ ਸਾਡਾ ਸਹਿਯੋਗ ਦਿੰਦਾ ਰਿਹਾ। ਅੱਜ ਵੀ ਡੀਸੀ ਸਾਹਿਬ ਸਵੇਰ ਦੇ ਸਾਡੇ ਨਾਲ ਲੱਗੇ ਆ, ਅੱਜ ਪਿੰਡਾਂ ਦੇ ਲੋਕ ਸਾਡੇ ਨਾਲ ਲੱਗੇ ਆ, ਸਾਰਿਆਂ ਦਾ ਧੰਨਵਾਦ ਕਰਨਾ ਚਾਹੁੰਦਾ। ਦੇਖੋ, ਅੱਜ ਔਖਾ ਟਾਈਮ ਆ, ਅੱਜ ਕੋਈ ਸਿਆਸਤ ਦਾ ਟਾਈਮ ਨਹੀਂ, ਅੱਜ ਔਖਾ ਟਾਈਮ ਆ। ਔਰ ਮੈਂ ਲੋਕਾਂ ਨੂੰ ਬੇਨਤੀ ਕਰਦਾ ਕਿ ਆਪੋ ਆਪਣੇ ਘਰਾਂ ਵਿੱਚ ਸੇਫ ਰਹੋ, ਕਿਉਂਕਿ ਇੱਥੇ ਜਿਹੜੇ ਕੰਮ ਆ ਹੁਣ ਐਨਡੀਆਰਐਫ ਦੀ ਟੀਮ ਨੇ ਸਾਂਭ ਲਿਆ ਵਾ। ਖਾਸ ਕਰਕੇ ਨੌਜਵਾਨਾਂ ਨੂੰ, ਵੀਰਾਂ ਨੂੰ ਬੇਨਤੀ ਆ ਕਿ ਆਪਾਂ ਉਹਨਾਂ ਦਾ ਸਾਥ ਦਈਏ, ਹੁੱਲੜਬਾਜ਼ੀ ਬੰਦ ਕਰ ਦਈਏ। ਕਈ ਮੇਰੇ ਵੀਰ ਨੌਜਵਾਨ ਸੈਲਫੀਆਂ ਲੈਂਦੇ ਆ, ਕੋਈ ਫੋਟੋ ਲੈਂਦੇ, ਕਿਉਂਕਿ ਦਰਿਆ ਦਾ ਵਹਾਅ ਪਾਣੀ ਦਾ ਬਹੁਤ ਤੇਜ਼ ਹੋ ਚੁੱਕਾ ਵਾ, ਜਿਹਦੇ ਨਾਲ ਕਿ ਖਤਰਾ ਹੋ ਸਕਦਾ ਵਾ।
ਕਿੰਨੇ ਕੁ ਪਿੰਡ ਆ ਜਿਨ੍ਹਾਂ ਨੂੰ ਖਤਰਾ ਬਣਿਆ ਹੋਇਆ ਵਾ? ਕਹਿੰਦੇ Ludhiana ਸ਼ਹਿਰ 'ਚ ਵੀ ਮਾਰ ਮਾਰੂਗਾ।
ਬਿਲਕੁਲ ਜੀ ਵੀਰਾ ਜੀ, ਇੱਥੇ 40 ਤੋਂ 45 ਫੁੱਟ ਪਾਣੀ ਆ। ਆਹ ਦੇਖ ਲਓ, ਸਾਡੇ ਇੱਧਰਲੇ ਪਾਸੇ 20-30 ਫੁੱਟ ਡੂੰਘ ਨੀਵਾਂ ਜ਼ਮੀਨ ਆ ਇਹ। ਔਰ ਜਦੋਂ ਇਹ ਟੁੱਟਣਾ ਵਾ, ਸਾਡੇ ਤਕਰੀਬਨ 10-15 ਪਿੰਡ ਤਾਂ ਐਸੇ ਜਿਹੜੇ ਰੋੜ੍ਹ ਕੇ ਲੈ ਜਾਣੇ ਨੇ, ਕਿਉਂਕਿ ਪਾਣੀ ਦੀ ਰਫ਼ਤਾਰ ਆ ਉਹ ਬਹੁਤ ਜ਼ਿਆਦਾ ਤੇਜ਼ ਆ। ਖਾਸ ਕਰਕੇ ਸਾਡੇ ਪ੍ਰਸ਼ਾਸਨ ਡੀਸੀ ਸਾਹਿਬ ਵੀ ਆਏ ਆ, ਸਾਰੀ ਟੀਮ ਲੱਗੀ ਆ, ਸਾਡੇ ਹਰ ਪਾਰਟੀ ਦਾ ਇਨਸਾਨ ਲੱਗਿਆ ਸੀ, ਕਿਸੇ ਪਾਰਟੀ ਦੇ ਅੱਜ ਖਿਲਾਫ ਨਹੀਂ ਬੋਲਣਾ, ਕਿਉਂਕਿ ਅੱਜ ਸਾਡਾ ਭਾਈਚਾਰਾ ਲੱਗਿਆ, ਸਾਡੇ ਭਾਈਚਾਰਾ ਕਾਇਮ ਆ, ਸਾਡੇ ਭਾਈਚਾਰੇ ਦੀਆਂ ਟੀਮਾਂ ਸਾਰੀਆਂ ਲੱਗੀਆਂ, ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਸਾਰੇ ਲੋਕ ਲੱਗੇ ਹੋਏ ਆ, ਚਾਹੇ ਕਾਂਗਰਸ ਪਾਰਟੀ ਆ, ਚਾਹੇ ਆਮ ਆਦਮੀ ਪਾਰਟੀ ਆ, ਚਾਹੇ ਬੀਜੇਪੀ ਆ, ਚਾਹੇ ਅਕਾਲੀ ਦਲ ਆ, ਸਾਰੇ ਅੱਜ ਇੱਕ ਮੁੱਠ ਹੋ ਕੇ ਲੱਗੇ ਹੋਏ ਆ, ਪਾਰਟੀਆਂ ਬਾਜ਼ੀਆਂ ਖਤਮ ਕਰਕੇ ਲੱਗੇ ਹੋਏ ਆ, ਕਿਉਂਕਿ ਆਪਾਂ ਅੱਜ ਬਚਾਉਣ ਦਾ ਸਮਾਂ, ਅੱਜ ਬਚਾਅ ਵਾਸਤੇ ਸਾਰੇ ਲੋਕ ਲੱਗੇ ਹੋਏ।
ਕਿਲੋਮੀਟਰ ਵੀ ਨਹੀਂ ਹੈਗਾ, ਨੇੜੇ ਹੀ ਹੈ, ਬਿਲਕੁਲ ਸਾਹਮਣੇ ਹੀ ਹੈ ਸਾਡਾ ਘਰ।
ਦਰਿਆ ਦੇ ਨੇੜੇ ਹੀ?
ਹਾਂਜੀ।
ਕੀ ਲੱਗਦਾ ਪਾਣੀ ਦਾ ਪੱਧਰ ਵੱਧ ਰਿਹਾ, ਖਤਰਾ
ਵੱਧ ਰਿਹਾ ਖਤਰਾ ਜੀ, ਸਾਨੂੰ ਤਾਂ ਅੱਜ ਪੂਰਾ ਖਤਰਾ ਆਇਆ। 10 ਦਿਨ ਹੋ ਗਏ ਉਦਣ ਦਾ ਖਤਰਾ ਸਾਨੂੰ, ਤੇ ਅੱਜ ਜ਼ਿਆਦਾ ਸਾਨੂੰ ਖਤਰਾ। ਹਾਂਜੀ।
ਕੀ ਲੱਗਦਾ ਕੀ ਹੈ ਜੀ, ਪ੍ਰਸ਼ਾਸਨ ਅੱਜ ਪਹੁੰਚਿਆ ਹੈ ਜਾਂ
ਅੱਜ ਪਹੁੰਚਿਆ, ਹੁਣ ਕੁਝ ਨਹੀਂ ਕਰ ਰਿਹਾ, ਸਾਰੇ ਖੜੇ ਦੇਖ ਰਹੇ ਆ। ਪੁਲਿਸ ਵਾਲੇ ਵੀ ਦੇਖ ਰਹੇ ਆ, ਮਿਲਟਰੀ ਵੀ ਦੇਖ ਰਹੀ ਆ, ਨੌਜਵਾਨ ਮੁੰਡੇ ਲੱਗੇ ਹੋਏ ਆ ਉੱਥੇ, ਖਵਾਜਾ ਪੇਸ਼ ਨਹੀਂ ਜਾਣ ਦਿੰਦਾ ਉਹਨਾਂ ਨੂੰ। ਹੁਣ ਉਰੇ ਕਹਿੰਦੇ ਬੰਨ ਲਾਉਣਾ ਆ, ਇਹ ਉਦਣ ਦਾ ਵੀ ਲਾ ਸਕਦੇ, ਅੰਦਰ ਲਾ ਦਿੰਦੇ। ਅਸੀਂ ਤਾਂ ਇਹੀ ਦੁਹਾਈਆਂ ਦਿੰਦੇ ਆ ਵੀ ਸਾਡਾ ਤਾਂ ਕੋਈ ਹੱਲ ਨਹੀਂ ਹੈਗਾ। ਹੁਣ ਸਾਰੇ ਸਾਨੂੰ ਸਵੇਰ ਦੇ ਕਹੀ ਜਾਂਦੇ ਸਮਾਨ ਬੰਨ ਲਓ, ਸਮਾਨ ਬੰਨ ਲਓ, ਕਿੱਧਰ ਨੂੰ ਜਾਣਾ ਅਸੀਂ ਬੰਨ ਕੇ ਸਮਾਨ? ਬਸ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਮਹਾਰਾਜ
ਕੀ ਲੱਗਦਾ ਪਿੰਡਾਂ ਦੇ ਲੋਕ, ਆਰਮੀ ਦੇ ਲੋਕ ਬੋਰੀਆਂ ਬੰਨ ਲਗਾ ਰਹੇ ਆ, ਟਰਾਲੀਆਂ ਟਿੱਪਰਾਂ ਸਮੇਤ ਰੇਤਾ ਪੱਥਰਾਂ ਦੇ ਨਾਲ, ਸਪੈਦਿਆਂ ਦੇ ਨਾਲ ਜਿਹੜਾ ਆ ਬਚਾਅ ਕਰਦੇ ਹੋਏ ਨਜ਼ਰ।
ਅੱਜ ਜਾ ਰਹੇ ਆ ਨਾ, ਉਦਣ ਦੇ ਜਾਂਦੇ, ਉਦਣ ਦੇ ਕੁਛ ਨਾ ਕੁਛ ਕਰਦੇ, ਉਦਣ ਦੇ ਖੇਤਾਂ ਵਾਲੇ ਬਸ ਰੋਕਥਾਮ ਮਾੜੀ ਮੋਟੀ ਕਰੀ ਜਾਂਦੇ ਸੀ, ਨਹੀਂ ਤਾਂ ਨਹੀਂ। ਬਾਅਦ ਵਿੱਚ ਆਏ।
ਕਹਿੰਦੇ ਪਾਠ ਵੀ ਰਖਾਇਆ ਗਿਆ ਜੋ ਅਖੰਡ ਪਾਠ।
ਪਾਠ, ਹਾਂਜੀ, ਅਖੰਡ ਪਾਠ ਦੇ ਭੋਗ ਪੈ ਗਏ ਆ, ਪਰ ਮਹਾਰਾਜ ਤੋਂ ਵੀ ਵੱਡਾ ਹੋ ਗਿਆ ਖਵਾਜਾ ਸਾਹਿਬ ਇਸ ਟਾਈਮ, ਜਿੰਨਾ ਸਾਨੂੰ ਦੁੱਖ ਹੋ ਰਿਹਾ।
ਹੁਣ ਦੇ ਹਾਲਾਤ ਕੀ ਆ ਰਹੇ ਆ ਜੀ?
ਹੁਣ ਦੇ ਹਾਲਾਤ ਸਾਨੂੰ ਤਾਂ ਇਹੀ ਆ ਰਿਹਾ ਵੀ ਸਮਾਨ ਬੰਨ ਲਓ ਤੇ ਭਾਈ ਤੁਸੀਂ ਸਾਈਡ ਤੇ ਹੋ।
Ludhiana Live ਲਈ ਸੁਰਿੰਦਰ ਸੋਨੀ ਦੀ ਰਿਪੋਰਟ।